چل۔ پا تا ای۔ نہیں چاہیدا، بس۔
آہ چول تے کوٹھے تے سٹ دے۔
آ پھڑو بیٹا۔
بیجی نوں پھڑن دے۔ بیجی تسیں پھڑاؤ پہلے اٹ۔ چلو، چلو، بس، چلو۔
تے مہاراج۔
بولے سو نہال۔
ست سری اکال۔ تہانوں ودھائیاں جی ساریاں نوں، ساریاں نوں ودھائیاں، ساریاں نوں ودھائیاں۔ چلو۔ نہیں جی، کیمرے تے لگے، اودھر ایکسٹرا لواؤنا۔ تے ہور۔
اوہی میں نے ایدھر لگے نا، اودھر اک لوا لو۔
تے اوہ کیمرا تے لیاندا پیا کل دا، لا کے نہیں گئے۔
لیکن ایہہ آ وی وچوں وڈھ کے نکلی ہوؤگی نا۔
آ پھڑے جان گے۔
ٹٹ کے نکلی ہوؤگی۔
نہیں، نہیں، پہلاں اسیں ادھیڑ لئے سی اوہناں، اسیں پہلاں ادھیڑے، اوہناں بعد چ ادھیڑے۔ اسیں پہلاں لا لئے سی۔
ست سری اکال دوستو، میں تہاڈا اپنا کیرت پرتاپ پنوں۔ میرا چینل ਝੰਗ ਦੀ ਰਾਹ ਤੇ ਸਵਾਗਤ آ ساریاں دا۔ دوستو، اج دی میں جیہڑی سانجھ آ اوہ لے کے حاضر ہاں تہاڈے نال۔ سیانے کہندے آ کہ اوہ بندہ پاگل ہوندا جیہڑا سوچدا وی شاید میرے توں بناں کجھ رک جاؤگا اس سنسار دا۔ ایداں کدی وی نہیں ہوندا۔ تے جیہڑی میں اج تہاڈے نال سانجھ پاؤن لگا، اوہ ایہہ آ کہ بدلاء کداں چلدا رہندا، کس طرح پرانے جیہڑے پتے آ اوہ درختاں توں جھڑ جاندے، کس طرح نویں جیہڑے آ اوہناں دے انکر پھٹدے آ ٹاہنیاں دے نال تے نویں امید۔ گھر وی اک احساس دا نام آ۔ تے اج دی جیہڑی میری سانجھ آ، اوہ وی میری گھر نوں لے کے ای آ۔ پچھلے کافی دناں توں نواں گھر بناؤن دا اک چاء جیہا سی تے اوہ دل دے وچ جیہڑا سی چل رہی آ چیز۔ جس جگہ میں گھر بنا رہیا اپنا، ایہہ ساڈی جیہڑی جگہ وا، ایہہ ساڈے دادیاں بابیاں دی، ایہہ اوہناں دے وی بابیاں دی جگہ سی۔ جدوں کتے نتھو چک پنڈ بجھا ہوؤگا تے اوہناں نے آپدے جیہڑے گھر دے اثاث سی، کچیاں کندھاں توں ایتھے سرجے ہون گے۔ فیر 1870 دے وچ پکے گھر بنائے تے اودوں اوہناں نے آپدا بھٹھا لایا، آپدے ای خراساں دے اتے جیہڑے روڑ سی اکٹھے کر کے پیہ کے اوہناں دا چونا بنایا تے فیر اوہ جیہڑے سی اوہ اٹاں جیہڑیاں سی اوہناں نوں بنایا۔ اوہ وی بڑے سوہنے سی گھر۔ فیر دوجا جدوں الگ ہوئے میرے دادا جی تے اوہناں نے آپدا 1925 دے وچ گھر بنایا اور اوہ گھر جیہڑا سی لگ بھگ 100 سال تک چلیا۔ تے ہن اسیں اوہ جیہڑے جدوں سارے بھراواں دی ونڈ ہو گئی ਹਰ ਕਿਸੇ ਨੇ ਆਪਣੀ ਆਪਣੀ ਜਗ੍ਹਾ ਤੇ ਉਹ ਜਗ੍ਹਾ ਜਿਹੜੀ ਪੁਰਾਣੀ ਮੇਰੇ ਹਿੱਸੇ ਆਈ, ਮੈਂ ਵੀ ਉੱਥੇ ਕਿਹਾ ਵੀ ਚਲੋ ਛੋਟਾ ਜਿਹਾ ਘਰ ਬਣਾਉਂਦੇ ਆਂ। ਔਰ ਇਸ ਅਹਿਸਾਸ ਨੂੰ, ਇਹਨਾਂ ਪਲਾਂ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਕਿ ਘਰ ਦੇ ਜਿਹੜੇ ਛੋਟੇ ਛੋਟੇ ਨਿੱਕੇ ਨਿੱਕੇ ਅਹਿਸਾਸ ਆ, ਕਿਉਂਕਿ ਘਰ ਜਿਹੜਾ ਹੈ ਹੀ, ਮੈਂ ਕਹਿੰਦਾ ਇੱਟਾਂ ਦਾ ਨਾਂ ਨਹੀਂ ਹੁੰਦਾ, ਅਹਿਸਾਸ ਦਾ ਨਾਂ ਹੀ ਹੁੰਦਾ। ਹੁਣ ਜਿਹੜੇ ਪੰਛੀ ਹੁੰਦੇ, ਉਹਨਾਂ ਦੇ ਚਾਰ ਤੀਲੇ ਜਦੋਂ ਇਕੱਠੇ ਕਰਕੇ ਉਹ ਖੂਬਸੂਰਤ ਆਲ੍ਹਣਾ ਬਣਾਉਂਦੇ ਆ ਤੇ ਉਹ ਉਹਨਾਂ ਨੂੰ ਉਹਨਾਂ ਦਾ ਘਰ ਹੁੰਦਾ। ਇੱਦਾਂ ਹੀ ਅਸੀਂ ਵੀ ਸਾਰੀ ਉਮਰ ਕਮਾਈ ਕਰਕੇ ਬੱਚਿਆਂ ਲਈ, ਆਪਦੇ ਲਈ, ਤੇ ਜਿਹੜੀਆਂ ਜੋੜ ਕੇ ਇੱਟਾਂ ਬਣਾਉਂਦੇ ਆ, ਜਿਹਨੂੰ ਅਸੀਂ ਕਮਰੇ ਕਹਿੰਦੇ ਆ, ਕੋਈ ਕੋਠੀ ਕਹਿ ਦਿੰਦਾ, ਕੋਈ ਕੁਝ ਕਹਿੰਦਾ, ਜਦੋਂ ਕਿ ਕੋਈ ਮਕਾਨ ਕਹਿੰਦਾ, ਮੈਂ ਕਹਿੰਦਾ ਵੀ ਘਰ ਜਿਹੜਾ ਵਾ।
ਇਹ ਦੋਸਤੋ, ਮੇਰੇ ਨਵੇਂ ਘਰ ਦੀ ਸ਼ੁਰੂਆਤ। ਤੇ ਇਹ ਮੇਰੇ ਦੋਸਤ ਇੰਜੀਨੀਅਰ ਸੁਖਜਿੰਦਰ ਸਿੰਘ ਹੋਣੀ, ਤੁਸੀਂ ਦੇਖ ਰਹੇ ਇੱਥੇ ਕੰਮ ਹੋ ਰਿਹਾ।
ਆ ਜਾ, ਪੈਪ ਲਾਈਏ।
ਵੇਖੋ ਜੀ।
ਮੁੜ ਕੇ ਲਿਆਣ ਕੇ ਪਾ ਲੈਂਦੇ ਰੋੜੀ ਹੋਰ ਨਾਲ।
ਪਿੱਲਰ ਕੱਢਣ ਵਾਸਤੇ ਬੀਮ ਆ ਜਿਹੜੇ ਕੱਢਦੇ ਆ ਤੇ ਖੁਦਾਈ। ਮੈਨੂੰ ਲੱਗਦਾ ਬੀਮਾਂ ਦੀ ਮਿੱਟੀ ਨਾਲ ਹੀ ਭਰਤੀ ਪਾ ਦੇਣੀ। ਆਪਣੇ ਨਿਕਲਣ ਡਏ ਆ ਖੱਡੇ। ਪੈਪ ਇੱਧਰੋਂ ਮੈਂ ਤੁਹਾਨੂੰ ਦੱਸੂਗਾ ਕਿੱਥੋਂ ਲੱਗਣਾ, ਕੱਲ੍ਹ ਨੂੰ ਲਵਾ ਦਿੰਦੇ ਆ।
ਹਾਂਜੀ, ਹਾਂਜੀ। ਹੁਣ ਵੇਖ ਲਓ, ਸਾਰੀਆਂ ਨੂੰਹਾਂ ਬਾਹਰ ਚਲੇ ਗਈਆਂ, ਪਰ ਮੈਂ ਅੜ ਗਈ, ਮੈਂ ਨਹੀਂ ਜਾਣਾ, ਇੱਥੇ ਹੀ ਰਹਿਣਾ। ਹਾਂ।
ਤੁਸੀਂ ਵੀ ਚਿਰ ਤੋਂ ਰਹੇ, ਵੇਖ ਆਏ ਕਿੰਨੀ ਵਾਰੀ।
ਹਾਂ, ਤਿੰਨ ਚਾਰ ਵਾਰ ਗਈ, ਪਰ ਮੇਰਾ ਜੀਅ ਨਹੀਂ ਲੱਗਦਾ ਉੱਥੇ। 2-3 ਮਹੀਨੇ ਲਾ ਕੇ।
ਇੱਥੇ ਸਾਰਾ ਪਿੰਡ ਤੁਹਾਡੀ ਰਾਏ ਪੁੱਛ ਕੇ ਚੱਲਦਾ, ਸਵੇਰੇ 20 ਬੰਦੇ ਬੈਠੇ ਨੇ ਤੇ ਉੱਥੇ ਜੀਅ ਕਿੱਥੋਂ ਲੱਗਣਾ? ਆਹ ਬਲਜੀਤ, ਕੁਰਸੀ ਡਾਹ ਕੇ ਦੇ ਬੀਜੀ ਇਹਨਾਂ ਨੂੰ। ਇਹ ਬੀਜੀ ਸੀਮੈਂਟ ਰੱਖਣ ਵਾਸਤੇ, ਦੂਜਾ ਤੀਜਾ ਤੇ ਬਾਥਰੂਮ ਪਿੱਛੇ ਬੰਦਿਆਂ ਦੇ ਵਰਤਣ ਵਾਸਤੇ ਰੱਖਿਆ।
ਅੱਛਾ, ਅੱਛਾ।
ਇਹਨੂੰ ਢਾਹ ਦਿਆਂਗੇ ਬਾਅਦ ਚ।
ਨਹੀਂ, ਜਾਣੀ ਤੇਲ ਤੇ ਚੌਲ।
ਅੱਛਾ, ਚੌਲ ਤੇ ਕਿੱਥੇ ਡਾਹਵਾਂ ਕੁਰਸੀ? ਧੁੱਪ ਜਿਹੀ ਤੇ ਨਹੀਂ ਲੱਗਦੀ?
ਇੱਥੇ ਕੁ ਡਾਹ ਦੋ, ਕੋਈ ਨਹੀਂ।
ਹੈਂ? ਉਹ ਵੀ, ਉਹ ਤੇ ਉੱਥੇ ਆਪਾਂ ਪਾ ਦੇਣੀ ਆ ਰਾਣੀਏ ਨੀਂਹ ਦੇ ਵਿੱਚ।
ਠੀਕ ਆ।
ਜਿਹੜੀ ਦਿੱਤੀ ਆ ਨਾ।
ਹਾਂ, ਆ ਤੇ
ਉਹ ਨੀਂਹ ਦੇ ਵਿੱਚ ਤੇ ਚੌਲ ਤੇ ਗੁੜ।
ਤੇ ਤੇਲ।
ਤੇਲ, ਇਹ ਦੋ ਚੀਜ਼ਾਂ ਜਿਹੜੀਆਂ ਤੇਲ।
ਟਾਈਗਰ, ਬੰਦਾ ਬਣ।
ਆਏ ਨਹੀਂ ਆ।
ਬਹਿ ਜਾ ਬੱਬੂ, ਬੱਬੂ, ਲੈ ਲਓ ਕੁਰਸੀ।
ਤੇ ਨਗਰ ਕੀਰਤਨ ਸਾਰਿਆਂ ਨੂੰ।
ਸ਼ਰਨਜੀਤ। ਆ ਪ੍ਰਸ਼ਾਦ ਆ ਤੁਹਾਡੇ ਹੱਥ 'ਚ? ਆ ਇਹ ਤੋਂ ਟਾਈਗਰ ਤੋਂ ਬਚਾਇਓ, ਇਹ ਝਪਟ ਉੱਤੇ ਤੱਕ ਮਾਰ ਜਾਂਦਾ ਹੁੰਦਾ ਸੀ।
ਥਾਲੀ ਕੌਲੀ ਫੜਨੀ ਹੋਣੀ ਇਹਨਾਂ ਦਾ। ਗੁਲਾਬ ਪਾਣੀ ਦਾ।
ਸੌਰਵ ਇੱਧਰ ਲੱਗ ਗਿਆ, ਟਾਈਗਰ ਪ੍ਰਸ਼ਾਦ ਨੂੰ ਨਾ ਪੈ ਜੇ, ਲਾਗੇ ਖਲੋ।
ਲਾਗੇ ਖੜਨਾ ਬਣਾ।
ਥਾਲੀ ਫੜੀ ਆ, ਥਾਲੀ ਫੜ ਕੇ ਤਾਂ ਰੱਖ।
ਉੱਥੇ ਲੈ ਜਾਈਏ ਮੈਂ ਪ੍ਰਸ਼ਾਦ।
ਨਾ, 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 ਕੁਝ ਨਾ ਕਹਿ ਇਹਨੂੰ, ਕੁਝ ਨਾ ਕਹਿ। ਆ ਜਾ, ਆ ਜਾ, ਆ ਜਾ, ਨਹੀਂ ਆਂਦੀ ਕੁਝ, ਆ ਜਾ, ਆ ਜਾ।
ਨੁੱਕਰੇ ਉੱਥੇ ਲੈ ਪ੍ਰਸ਼ਾਦ ਰਹਿਣ ਦਿਓ ਤੇ ਬਾਕੀ ਜਲ ਵੀ ਲੈ ਆਓ।
ਆ ਜਾ ਟਾਈਗਰ, ਆ ਜਾ, ਆ ਜਾ, ਆ ਜਾ, ਉਤਰਾ ਸੰਗਲੀ ਪਾ ਦਿੰਦੇ ਇਹਨੂੰ, ਨਹੀਂ ਤੇ। ਉਹ ਵੀ ਸਾਡੇ ਘਰ ਦਾ ਹੀ ਮੈਂਬਰ ਇੱਕ ਹਿਸਾਬ ਦਾ।
ਨਹੀਂ, ਇਹ ਬਾਬੇ ਨੂੰ ਪ੍ਰਸ਼ਾਦ ਪਾਉਣਾ।
ਚਲੋ ਜੀ, ਕਰੋ ਸ਼ੁਰੂ।
ਆਏ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰਤ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਫਿਰ ਨਰ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਧੰਨ ਧੰਨ ਬਾਬਾ ਬਿਸ਼ਨ ਦਾਸ ਜੀ ਮਹਾਰਾਜ। ਆਪ ਜੀ ਦੇ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਗੋਬਿੰਦ ਮਹਾਰਾਜ ਜੀ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਕੀਰਤ ਪ੍ਰਤਾਪ ਸਿੰਘ, ਸੁਪੁੱਤਰ ਸਰਦਾਰ ਉਦੇ ਪ੍ਰਤਾਪ ਸਿੰਘ ਮਹਾਰਾਜ ਜੀ। ਆਪਣੇ ਗ੍ਰਹਿ ਵਿਖੇ ਮਹਾਰਾਜ ਜੀ ਨਵੇਂ ਮਕਾਨਾਂ ਦੀ ਉਸਾਰੀ ਕਰਨ ਲੱਗੇ, ਨੀਂਹ ਪੱਥਰ ਦੀ ਤਿਆਰੀ ਮਹਾਰਾਜ, ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ੋ ਮਹਾਰਾਜ ਜੀ। ਸੇਵਕ ਪਰਿਵਾਰ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ, ਭੋਗ ਲਗਾਓ, ਲੱਗਿਆ ਭੋਗ।
ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ ਮਹਾਰਾਜ ਜੀ। ਮਿਹਰ ਕਰਨੀ, ਦਇਆ ਕਰਨੀ ਜੀ। ਆਰੰਭੇ ਹੋਏ ਕਾਰਜਾਂ ਦੇ ਵਿੱਚ ਸਫਲਤਾਵਾਂ ਬਖਸ਼ਣੀਆਂ ਮਹਾਰਾਜ ਜੀ। ਕਾਰਜ ਸੇਵਕ ਭਰਾ ਦੇ ਆਪ ਜੀ ਨੇ ਆਪ ਕਰਵਾ ਲੈਣੇ ਮਹਾਰਾਜ ਜੀ। ਮਿਹਰ ਕਰੋ, ਦਇਆ ਕਰੋ ਜੀ। ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ੋ ਮਹਾਰਾਜ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਤਰੋ ਪੁੱਤ ਥੱਲੇ, ਜਿੰਨੇ ਉਤਰਨਾ।
ਬਾਬਾ ਜੀ ਨੂੰ ਉਤਾਰੋਗੇ? ਨਹੀਂ, ਨਹੀਂ,
ਬਾਬਾ ਜੀ ਕੋਲ।
ਨਹੀਂ, ਇੱਟ ਆਪਾਂ ਬੀਜੀ ਨੂੰ, ਬੀਜੀ ਤੁਸੀਂ ਫੜਾ ਦਿਓ ਫੜ ਕੇ ਤੇ ਰੱਖ ਦੇਣਗੇ।
ਬਾਬਾ ਜੀ ਤੁਸੀਂ ਰੱਖੋਗੇ? ਹਾਂ ਬਾਬਾ ਜੀ।
ਹਾਂ ਅੱਬਾ, ਹਾਂ।
ਆ ਨਾ ਆ ਚੌਲ ਤੇ ਗੁੜ ਕਰ ਲਓ ਬਾਬਾ ਜੀ।
ਇੱਕ ਮਿੰਟ ਕਰਦੇ ਆ, ਪੜ੍ਹਨ ਦੋ ਸੀ।
ਪਹਿਲਾਂ ਬਾਬਾ ਜੀ ਨੂੰ ਲੈ ਕੇ ਜਾਣਾ ਤਾਂ ਇੱਧਰ ਹੋ ਕੇ ਜਾਣਾ। ਬਾਬੇ ਦੀ ਬਾਂਹ ਫੜ ਕੇ।
ਖਿਲਾਰੋ ਸੀਮਿੰਟ ਭਾਈ।
ਕੁਰਸੀ ਰੱਖ ਲਈਏ? ਨਹੀਂ, ਕੁਰਸੀ ਰੱਖ ਲਓ ਥੱਲੇ।
ਕੁਰਸੀ ਰੱਖ ਲਓ ਵਿੱਚ।
ਜਲ ਦਿਓ।
ਜਲ ਵੀ ਦੇ ਦੇ ਪੁੱਤੀਏ।
ਆ ਲਓ ਬਾਬਾ।
ਹੁਣ ਬਾਬਾ ਬੁੱਢਾ ਹੋ ਗਿਆ।
ਥੋੜਾ ਪਾ ਦੇ ਬਾਬੂ, ਕੋਈ ਨਾ।
ਜੋਗੀ, ਆ ਬੀਜੀ ਨੂੰ ਹੱਥ ਰੱਖੀਂ ਮਾੜਾ ਜਿਹਾ ਨਾ, ਧਿਆਨ ਨਾਲ, ਹੈਂ।
ਆਪਣੇ ਨੂੰ ਹਜੇ ਕਾਇਮ ਆ, ਕੋਈ ਗੱਲ ਨਹੀਂ।
ਮੈਂ ਹੈ ਬੰਨਾ।
ਆ ਤੁਸੀਂ ਆ ਮੇਰੀ ਕੁੰਡੀ ਫੜ ਲਓ।
ਥੱਲੇ ਨੂੰ ਚੱਲ ਜਾਂਦੀ ਥੋੜਾ।
ਹਾਂ, ਇੱਥੇ ਆ ਜਾਓ।
ਲੱਗ।
ਪਹਿਲੀ ਇੱਟ ਨਾ ਬੀਜੀ ਨੂੰ ਫੜਾਈਂ ਤੇ ਉਹ ਬਾਬਾ ਜੀ ਨੂੰ ਫੜਾ ਦੇਣਗੇ।
ਇੱਥੋਂ ਫੜਾ ਦੇ।
ਹਾਂ।
ਚੌਲ ਤੇ ਗੁੜ ਕਰੋ ਫਿਰ।
ਹਾਂ ਸਰ, ਫੜਾਈ ਜਾਓ।
ਆਹ ਇੱਥੇ ਰੱਖ।
ਵੇਖੀਂ ਜੋਗੀ ਮਾੜਾ ਜਿਹਾ। ਹਾਂ।
ਪੈਰ ਨਾ ਕਿਸੇ ਦਾ ਲੱਗੇ।
ਨਹੀਂ,
ਆ ਬਾਗਰੀ ਚੌਲ ਪਾ ਦਿਓ।
ਆ ਫੜਾ ਦਿਓ ਸਾਰਾ।
ਥੋੜਾ ਪਾ ਦਿਓ, ਕੋ ਮੁੰਡਿਆਂ ਨੂੰ ਆ ਦੇ ਦੇਣਗੇ ਗੁੜ।
ਵਾਹ, ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰੀਂਦਾ ਤੇ।
ਆ ਜਲ
ਪਾਤਾ ਹੀ।
ਨਹੀਂ ਚਾਹੀਦਾ।
ਬਸ।
ਆ ਚੌਲ ਦਾ ਤੂੰ ਕੋਠੇ ਤੇ ਸੁੱਟ ਦੇ।
ਆ ਫੜਾਓ ਇੱਧਰ।
ਬੀਜੀ ਨੂੰ ਫੜਨ ਦੇ। ਬੀਜੀ ਤੁਸੀਂ ਫੜਾਇਓ ਪਹਿਲੀ ਇੱਟ। ਚਲੋ, ਚਲੋ, ਵਾਹ, ਸੱਚਾ।
ਹੇ ਮਹਾਰਾਜ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੰਡਾਉਣੇ ਹੋਣ ਮਹਾਰਾਜ, ਕਰਮਾਂ ਵਾਲੇ ਹੋਣ।
ਤੁਹਾਨੂੰ ਹੁਣ ਜੀ। ਬਾਬੇ ਨੂੰ ਤੁਸੀਂ ਐਵੇਂ ਖਰਾਬ ਕਰਨ ਡਏ ਜੇ।
ਚਲੋ। ਤੁਹਾਨੂੰ ਵਧਾਈਆਂ ਜੀ ਸਾਰਿਆਂ ਨੂੰ, ਸਾਰਿਆਂ ਨੂੰ ਵਧਾਈਆਂ, ਸਾਰਿਆਂ ਨੂੰ ਵਧਾਈਆਂ। ਚਲੋ। ਨਹੀਂ, ਨਹੀਂ, ਕੈਮਰੇ ਤੇ ਲੱਗੇ, ਉਧਰ ਐਕਸਟਰਾ ਲਵਾਉਣਾ। ਤੇ
ਉਹੀ ਮੈਂ ਨੇ ਇੱਧਰ ਲੱਗੇ ਨਾ, ਉਧਰ ਇੱਕ ਲਵਾ ਲਓ।
ਉਹ ਕੈਮਰਾ ਤੇ ਲਿਆਂਦਾ ਪਿਆ ਕੱਲ੍ਹ ਦਾ, ਲਾ ਕੇ ਨਹੀਂ ਗਏ।
ਉੱਥੇ ਕੋਈ ਚੋਰੀ ਨਹੀਂ ਕਰ ਸਕਦਾ। ਇੱਕ ਇੱਥੇ ਦਾ ਬਚਾਓ ਸਾਈ। ਹੁਣ ਰਵਿੰਦਰ ਵੇਂਹਦੀ ਰਹੀ ਉੱਥੇ, ਇਹ ਤੇ ਸਾਡੀ ਮੱਝ ਖੋਲ੍ਹ ਕੇ ਨਾ ਬਾਹਰ ਭੱਜ ਗਈ। ਉਧਰ ਦਿਨ ਚੜ੍ਹਿਆ ਹੁੰਦਾ। ਉਹ ਕੈਮਰੇ ਦੇ ਵਿੱਚ ਆਂਹਦੀ, ਪਹਿਲਾਂ ਮੱਝ ਵੇਖ ਖੁੱਲ੍ਹੀ ਆ ਕਿ ਬੱਝੀ ਆ। ਫੇਰ ਗਈ, ਫੇਰ ਰਾਣੇ ਨੂੰ ਸੱਦਿਆ ਅੱਗੇ ਤੋਂ।
ਇੱਕ ਤੇ ਨਿਕਲੀ ਆ, ਲੇਕਿਨ ਇਹ ਆ ਵੀ ਵਿੱਚੋਂ ਵੱਢ ਕੇ ਨਿਕਲੀ ਹੋਊਗੀ ਨਾ।
ਆ ਫੜੇ ਜਾਣਗੇ।
ਟੁੱਟ ਕੇ। ਹੈਂ? ਟੁੱਟ ਕੇ ਨਿਕਲੀ ਹੋਊਗੀ।
ਨਹੀਂ, ਨਹੀਂ, ਪਹਿਲਾਂ ਅਸੀਂ ਉਧੇੜ ਲਏ ਸੀ ਉਹਨਾਂ, ਅਸੀਂ ਪਹਿਲਾਂ ਉਧੇੜੇ, ਉਹਨਾਂ ਬਾਅਦ ਚ ਉਧੇੜੇ।
ਅਸੀਂ ਪਹਿਲਾਂ ਲਾ ਲਏ ਸੀ।
ਉਹ ਜਦੋਂ ਦੋਵੇਂ ਧਿਰਾਂ ਆਪਾਂ ਉਧੇੜ ਲਏ ਆ ਤੇ ਇਹਨਾਂ
ਕੋਈ ਕੰਧ ਦਾ ਮੂੰਹ ਸਿਰ ਨਹੀਂ ਕੋਈ ਆਇਆ।
ਆਹ, ਕਿਸੇ ਨੂੰ ਗਈ ਕਿ ਜਿੱਧਰ ਨੂੰ ਜੀ ਕੀਤਾ ਪਾਈ ਪੂਈ ਗਏ।
ਦੋਸਤੋ, ਇਹ ਘਰ ਦੀ ਸ਼ੁਰੂਆਤ ਦੀ ਮੇਰੀ ਜਿਹੜੀ ਜੋ ਮੈਂ ਸਮੇਟ ਸਕਿਆ ਉਹ ਪਲਾਂ ਨੂੰ, ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਔਰ ਇਹ ਛੋਟੇ ਛੋਟੇ ਖੂਬਸੂਰਤ ਪਲ ਸੀ ਜਿਹੜੇ ਮੈਂ ਵਲੌਗ ਦੇ ਰੂਪ 'ਚ ਤੁਹਾਡੇ ਨਾਲ ਸਾਂਝੇ ਕਰ ਰਿਹਾ। ਜਿੱਥੇ ਵੀ ਦੇਸ਼ ਵਿਦੇਸ਼ 'ਚ ਤੁਸੀਂ ਮੈਨੂੰ ਵੇਖ ਰਹੇ ਜੇ, ਤੇ ਇਹ ਮੇਰੀ ਸਾਂਝ ਆ। ਮੇਰਾ ਚੈਨਲ ਹੀ ਮੈਂ ਜਦੋਂ ਬਣਾਇਆ ਸੀ ਇਹਦਾ, ਤੇ ਮੇਰਾ ਇਹੋ ਸੀ ਵੀ ਇਹਨਾਂ ਜਿਹੜੀਆਂ ਸਾਡੀਆਂ ਘਰਾਂ ਪਰਿਵਾਰਾਂ ਦੀਆਂ ਗੱਲਾਂ, ਜਿਹੜੀਆਂ ਖੇਤਾਂ ਦੀਆਂ, ਸਾਡੀਆਂ ਫਸਲਾਂ ਦੀਆਂ, ਛੋਟੀਆਂ ਛੋਟੀਆਂ ਜਿਹੜੇ ਲਮਹੇ ਆ, ਉਹਨਾਂ ਨੂੰ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਰਹਾਂ। ਔਰ ਇਹ ਜਿਹੜੇ ਛੋਟੇ ਛੋਟੇ ਖੂਬਸੂਰਤ ਪਲ ਆ, ਇਹ ਉਹੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ। ਔਰ ਮੇਰਾ ਚੈਨਲ, ਜੇ ਤੁਹਾਨੂੰ ਮੇਰੇ ਵਲੌਗ ਚੰਗੇ ਲੱਗਦੇ ਆ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਸਾਂਝ ਪਾਉਂਦਾ ਰਹਾਂ। ਮੇਰੇ ਵੱਲੋਂ ਦੇਸ਼ ਵਿਦੇਸ਼ 'ਚ ਜਿੱਥੇ ਵੀ ਤੁਸੀਂ ਮੈਨੂੰ ਵੇਖਦੇ ਜੇ, ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।